ਗੱਡੀ ਤੋਂ ਪਿੱਛੇ ਹੀ ਸੀ ਉਹ, ਬੜੀ ਥੋੜੀ ਤੇਜ਼ ਸੀਗਾ ਉਹ।
ਹਾਂ ਹਾਂ ਹਾਂ
ਉਹ ਸਿੱਧਾ ਆ ਰਿਹਾ ਸੀ, ਇਹ ਇਧਰੋਂ ਨਿਕਲ ਰਹੇ ਹੋਣੇ ਆਹ ਸਾਈਡ ਤੋਂ ਹੀ
ਅੱਛਾ, ਇੱਧਰੋਂ ਇੱਧਰੋਂ ਉਧਰ ਨੂੰ ਪਾਲੀ ਨੂੰ ਇੱਧਰ ਲੰਗੜੋਏ ਤੋਂ ਇੱਧਰ ਨੂੰ ਪਿੰਡ ਕਿਹੜਾ ਪੈਂਦਾ ਨਾ?
ਉਸ ਸਾਈਡ ਜਾ ਰਹੇ ਹੋਣੇ। ਆ ਮੈਨੂੰ ਨਹੀਂ ਪਤਾ ਭਾਜੀ, ਮੈਂ ਬਾਹਰ ਤੋਂ ਆ।
ਅੱਛਾ
ਤਾਂ ਮੈਂ ਉਹ ਐਕਟਿਵਾ ਤੇ ਪੰਜ ਜਣੇ ਸੀਗੇ ਉਹ ਉਹ ਇੱਧਰ ਨੂੰ ਮੁੜਨ ਲੱਗੇ ਸੀਗੇ, ਚਾਰ ਸੀਗੇ ਤੇ ਉਹ ਮੁੜਨ ਲੱਗੇ ਸੀ ਤੇ ਉਹ ਛੋਟੇ ਹਾਥੀ ਦੇ ਨਾਲ ਕਾਰਨਰ ਵੱਜ ਗਿਆ ਉਹਨਾਂ ਦਾ, ਤੇ ਚਾਰ ਜਣੇ ਦੀ ਕੁੜੀ ਥੋੜੀ ਜਿਹੀ ਸੀਰੀਅਸ ਹੈ ਉਹਨਾਂ ਦੇ।
ਅੱਛਾ, ਚਾਰ ਜਣੇ ਸੀ। ਅੱਛਾ ਅੱਛਾ, ਸੀਰੀਅਸ।
ਹਾਂ, ਛੋਟੀ ਬੱਚੀ ਅੱਠ ਸੱਤ ਸਾਲ ਦੀ।
ਜਿਹੜੇ ਉਹ ਛੋਟੇ ਹਾਥੀ ਵਾਲੇ?
ਨਹੀਂ ਨਹੀਂ, ਉਹ ਤਾਂ ਭੱਜ ਗਏ ਭਾਜੀ।
ਅੱਛਾ, ਭੱਜ ਗਿਆ ਬੰਦਾ।
ਉਹਨਾਂ ਦੀ ਭਾਵੇਂ ਗਲਤੀ ਨਾ ਹੋਵੇ, ਪਰ ਉਹ ਭੱਜ ਕੇ ਗਲਤੀ ਕਰ ਗਿਆ, ਉਹ ਭੱਜ ਗਿਆ ਉਹ ਮੌਕੇ ਤੇ ਰੁਕਿਆ ਸੀ।
ਹੂੰ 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 ਬਿਲਕੁਲ। ਨਹੀਂ, ਤੁਸੀਂ ਤੁਸੀਂ ਮੌਕੇ ਤੇ ਸੀਗੇ ਇੱਥੇ?
ਰੁਕੇ ਬਜਾਏ ਨੱਠ ਗਿਆ ਉਹ।
ਹਾਂਜੀ ਹਾਂਜੀ, ਅਸੀਂ ਮੌਕੇ ਤੇ ਹੀ ਸੀ।
ਨਹੀਂ, ਮੌਕੇ ਤੇ ਤਾਂ ਚਲੋ
ਮੈਂ ਮੌਕੇ ਤੇ ਹੀ
ਚਲੋ, ਇਨਸਾਨੀਅਤ ਤੌਰ ਤੇ ਬੰਦਾ ਦੱਸਦਾ ਹੀ ਆ, ਇਨਸਾਨੀਅਤ ਬੰਦਾ ਦੱਸਦਾ ਹੀ ਆ ਨਾ। ਹਾਂ, ਵਧੀਆ ਰਹਿੰਦਾ।
ਹਾਂ, ਰੁਕ ਜਾਂਦਾ ਤਾਂ ਵਧੀਆ ਰਹਿੰਦਾ ਭਾਜੀ, ਕਦੇ ਕਦੇ ਹੈਲਪ ਹੀ ਕਰ ਦਿੰਦਾ, ਕੋਈ ਮਾਰਨੇ ਵਾਲਾ ਨਹੀਂ ਸੀਗਾ ਉਹਨਾਂ ਨੂੰ।
ਹਾਂ, ਹੂੰ, ਸਹੀ ਗੱਲ। ਹਾਂ, ਤੇ ਉਹ ਫਿਰ ਲੈ ਕੇ ਕੌਣ ਗਿਆ ਇਹਨਾਂ ਨੂੰ ਹੁਣ ਸਕੂਟਰੀ ਵਾਲੇ?
ਪ੍ਰਾਈਵੇਟ ਗੱਡੀ 'ਚ ਆਪਾਂ ਲੈ ਕੇ ਗਏ ਆ,
ਕੋਈ ਵੀ ਲੈ ਗਿਆ, ਜਾਣ ਕੇ ਇਨਸਾਨੀਅਤ ਤੌਰ ਤੇ ਲੈ ਗਿਆ।
ਰਾਹ ਰਾਹੀ ਲੈ ਗਿਆ, ਰਾਹੀ ਜੀ
ਰਾਹੀ ਲੈ ਕੇ ਗਏ ਆ।
ਹਾਂ, ਠੀਕ ਹੈ ਜੀ।
ਕੋਈ ਰਾਹੀ ਲੈ ਗਿਆ।
ਲੰਗੜੋਏ ਖੜੇ ਆ ਜੀ, ਇੱਥੇ ਐਕਸੀਡੈਂਟ ਹੋਇਆ ਬਹੁਤ, ਮੇਰੇ ਹਿਸਾਬ ਨਾਲ ਉਹਨਾਂ ਦੇ ਉਹਨਾਂ ਦਾ ਚਿਕਨ ਸੀ।
ਹੋਇਆ ਹਾਲ ਜ਼ਿਆਦਾ ਹੀ ਖਰਾਬ ਹੈ ਉਹਨਾਂ ਦਾ, ਬਲੀਡਿੰਗ ਬਹੁਤ ਹੋਈ ਹੈ।
ਅੱਛਾ, ਓਹੋ, ਵਾਹਿਗੁਰੂ ਵਾਹਿਗੁਰੂ।
ਬੱਚਾ ਥੋੜਾ ਸੀਰੀਅਸ ਹੈ, ਉਹਨੂੰ ਬਰੀਥਿੰਗ ਵੀ ਦਈ ਹੈ, ਸੀਪੀਆਰ ਉਹ ਵੀ ਦਿੱਤਾ, ਨਹੀਂ ਬਣੀ ਗੱਲ।
ਹੂੰ, ਬੱਚਾ ਵੀ ਨਾਲ ਸੀ?
ਛੋਟੀ ਬੱਚੀ ਦਸ ਸਾਲ ਦੀ ਹੈਗੀ ਹੈ।
ਉਹ ਉਹ ਵੀ ਸੀਰੀਅਸ ਆ?
ਹਾਂਜੀ ਹਾਂਜੀ, ਉਹ ਉਹੀ ਸੀਰੀਅਸ ਹੈ ਜੀ ਜ਼ਿਆਦਾ, ਇੱਕ ਲੇਡੀਜ਼ ਔਰ ਇੱਕ ਉਹ ਸੀਰੀਅਸ ਹੈ, ਬਾਕੀ ਤਾਂ ਥੋੜਾ ਥੋੜਾ ਬਲੀਡਿੰਗ ਬਲੂਡਿੰਗ ਹੈ।
ਹਾਂ, ਇਹ ਇਹ ਰੋਡ ਕਿੱਧਰ ਨੂੰ ਜਾਂਦਾ ਇਹ ਵਾਲਾ ਜਿਹੜਾ ਨੰਬਰ ਪਰ ਨੰਬਰ ਪਰ ਮੋੜ ਹੈ ਨਾ? ਇਹ ਆਪਾਂ ਲਗੜ ਲੰਗੜੋਏ ਖੜੇ ਆ, ਭਾਨ ਮਜਾਰੇ ਵਾਲਾ ਜਿਹੜਾ ਚੌਂਕ ਆ, ਚੌਂਕ ਕਹਿ ਦਈਏ, ਇੱਕ ਨੰਬਰ ਨੂੰ ਰੋਡ ਨਿਕਲਦਾ। ਜਿਹੜੀਆਂ ਸਕੂਟਰੀ ਤੇ ਸੀਗੇ ਪੰਜ ਜਾਣੇ ਕਹਿੰਦੇ, ਚਾਰ ਜਾਣੇ ਦੱਸੇ ਜਾ ਰਹੇ, ਤੇ ਉਹ ਨੰਬਰ ਪਰ ਨੂੰ ਮੋੜਨ ਲੱਗੇ ਸੀਗੇ ਤੇ ਜਿਹਦੇ ਨਾਲ ਉਹ ਛੋਟੇ ਹਾਥੀ ਨਾਲ ਟੱਕਰ ਹੋ ਗਈ ਆ। ਦੱਸਿਆ ਜਾ ਰਿਹਾ ਹੈ ਕਿ ਉਹ ਛੋਟੇ ਹਾਥੀ ਵਾਲਾ ਜਿਹੜਾ ਉਹ ਮਾਰ ਕੇ ਭੱਜ ਗਿਆ। ਤੇ
ਚਿਕਨ ਹੈ
ਇਨਸਾਨੀਅਤ ਤੌਰ ਤੇ ਬਾਈ ਕਹਿੰਦੇ, ਇਨਸਾਨੀਅਤ ਤੌਰ ਤੇ ਬਾਈ ਖੜਨਾ ਚਾਹੀਦਾ ਸੀ ਉਹਨਾਂ ਨੂੰ,
ਬਿਲਕੁਲ ਬਿਲਕੁਲ ਭਾਜੀ, ਉਹਨਾਂ ਨੂੰ ਖੜ ਕੇ ਦੇਖਣਾ ਚਾਹੀਦਾ ਸੀਗਾ, ਉਹਨਾਂ ਨੂੰ ਚਾਹੇ ਹਸਪਤਾਲ ਪਹੁੰਚਾ ਦਿੰਦੇ, ਪਰ ਉਹ ਭੱਜ ਗਏ ਯਾਰ, ਗਲਤੀ ਕਰ ਭਾਵੇਂ ਉਹਨਾਂ ਦੀ ਗਲਤੀ ਨਾ ਹੋਵੇ, ਪਰ ਉਹ ਗਲਤੀ ਭੱਜ ਕੇ ਕਰ ਗਏ।
ਦੇਖਣਾ ਚਾਹੀਦਾ ਸੀ। ਹੂੰ ਹੂੰ ਭੱਜ ਗਿਆ ਟਾਈਮ। ਹੂੰ, ਭੱਜ ਕੇ ਕਰ ਗਿਆ।
ਹਾਂਜੀ,
ਹਾਂ, ਤੇ ਪਤਾ ਕੁਛ ਜੀ ਇਹਨਾਂ ਇਹਨਾਂ ਬਾਰੇ ਪਤਾ ਕੁਛ ਕਿਸੇ ਨੂੰ ਬਈ ਕੌਣ ਆ ਇਹ?
ਇਹ ਰਮਰੈਪਰ ਦੇ ਬੰਦੇ
ਇਹ ਨਮਰੈਪਰ ਦੇ ਬੰਦੇ ਆ। ਅੱਛਾ, ਠੀਕ ਹੈ। ਤੁਹਾਡੇ ਤੁਹਾਡੇ
ਹਸਪੀਟਲ ਲੈ ਗਏ ਜੀ, ਸਿਵਲ
ਉਹਦਾ ਠੀਕ ਹੈ, ਉਹਦਾ ਠੀਕ ਹੈ ਕਹਿੰਦੇ, ਉਹਦਾ ਸਿਵਲ ਹਸਪੀਟਲ ਲੈ ਕੇ ਗਏ ਆ ਕਹਿੰਦੇ, ਇਹ ਭਾਜੀ ਹੁਣੀ ਦੱਸ ਰਹੇ ਆ।
ਸਿਵਲ ਹਸਪੀਟਲ ਲੈ ਕੇ ਗਏ।
ਹੌਲੀ ਜਾ ਕੋਈ ਹੌਲੀ
ਹਾਂਜੀ ਹਾਂਜੀ, ਠੀਕ ਹੈ।
ਉਹਦਾ ਠੀਕ ਆ, ਹੌਲੀ ਜਾਇਓ ਤੁਸੀਂ।
ਬਲੀਡਿੰਗ ਬਲੂਡਿੰਗ ਤਾਂ ਹੋਈ ਹੈ ਜੀ, ਪਰ ਠੀਕ ਹੈ ਜੀ, ਆਰਾਮ ਨਾਲ ਜਾਇਓ ਜੀ,
ਤੇ ਉਹ ਜਿਹੜਾ ਛੋਟੇ ਹਾਥੀ ਵਾਲਾ ਸੀ ਬੰਦਾ, ਉਹ ਮਾਰ ਕੇ ਭੱਜ ਗਿਆ। ਤੇ ਬਾਈ ਹੁਣਾਂ ਵੱਲੋਂ ਦੱਸਿਆ ਜਾ ਰਿਹਾ ਹੈ।
ਆਰਾਮ ਨਾਲ ਚਲੇ ਜਾਓ, ਹਨਾ।
ਹੌਲੀ ਚੱਲ ਜਿਓ ਤੁਸੀਂ, ਹੌਲੀ ਚੱਲ ਜਾਓ, ਕੋਈ ਨਹੀਂ। ਆਹੋ, ਤੁਹਾਡੇ ਕੀ ਲੱਗਦੇ, ਤੁਹਾਡੇ ਕੀ ਲੱਗਦੇ ਉਦਾਂ ਇਹ ਸਕੂਟਰੀ ਵਾਲੇ ਤੁਹਾਡੇ ਕੀ ਲੱਗਦੇ ਆ?
ਮੇਰੇ ਪਾਪਾ ਹੀ ਆ।
ਓਕੇ, ਕੋਈ ਤੁਸੀਂ ਜਾਇਓ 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 ਤੁਸੀਂ, ਹੌਲੀ ਜਾਇਓ, ਉਹ ਮੋਰੇ ਮੋਰੇ ਦੇਖ ਕੇ ਹੌਲੀ ਹੌਲੀ। ਕੋਈ ਨਹੀਂ, ਤੁਸੀਂ ਦੋ ਮਿੰਟ ਜੇ ਵੱਧ ਲੱਗ ਗਏ ਤਾਂ ਕੁਛ ਨਹੀਂ, ਹੌਲੀ ਜਾਇਓ। ਉਹ ਬਾਈ ਹੌਲੀ ਆ ਜਾ, ਹੌਲੀ ਆ ਜਾ, ਤੂੰ ਵੀ ਦੱਸ।
ਹੌਲੀ।
ਹਾਂਜੀ ਹਾਂਜੀ।
ਹੂੰ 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 ਬੱਸ ਵੀ ਆ।
ਆਉਣ ਵਾਲਾ ਬੰਦੇ ਨੇ ਤੇਜ਼ ਆਣਾ। ਉਹਨੇ ਆਣਾ ਫਿਰ। ਹੁਣ ਆ ਜਿਹੜੇ ਗਏ ਆ, ਇਹ ਕਿੱਦਾਂ ਗਏ? ਤੁਸੀਂ
ਆਹ ਕੁੜੀ ਦੀ ਵੀ ਗਲਤੀ ਸੀਗੀ, ਹੁਣ ਓਵਰਟੇਕ ਦੂਆ ਕੀਤਾ।
ਬਾਈ ਉਹ ਤਾਂ ਵੈਸੇ ਤੇ ਉਹ ਸਕੂਟ ਉਹ ਜਿਹੜਾ ਛੋਟੇ ਹਾਥੀ ਵਾਲਾ ਸੀ, ਤੇਜ਼ ਸੀਗਾ ਉਹ?
ਹਾਂਜੀ ਹਾਂਜੀ, ਸੀਗਾ।
ਤੇਜ਼ ਸੀ ਉਹ।
ਮੈਂ ਖੁਦ ਸੱਠ ਸੱਠ ਦੀ ਸਪੀਡ ਤੇ ਹੋਊਂਗਾ ਭਾਜੀ।
ਤੁਸੀਂ ਮਗਰੇ ਸੀ?
ਕਰਕੇ ਗਿਆ, ਉਹਦੇ ਪਿੱਛੇ ਸੀ ਮੈਂ।
ਤੁਸੀਂ ਤੁਸੀਂ ਕਿੱਥੋਂ ਆ?
ਮੈਂ ਚੰਡੀਗੜ੍ਹ ਤੋਂ ਹਾਂ ਭਾਜੀ ਵੈਸੇ ਤਾਂ ਮੈਂ ਇੱਥੇ ਜੌਬ ਕਰਦਾ ਹਾਂ।
ਤੁਸੀਂ ਚੰਡੀਗੜ੍ਹ ਓਕੇ, ਜੌਬ ਕਰਦੇ ਤੁਸੀਂ, ਠੀਕ ਹੈ।
ਮੈਂ ਆਪਣੇ ਘਰ ਜਾ ਰਿਹਾ ਸੀ, ਉਹ ਮੇਰੇ ਪਿੱਛੇ ਹੀ ਨਿਕਲ
ਦੇਖੋ, ਇਨਸਾਨੀਅਤ ਤੌਰ ਤੇ ਬਾਈ ਨੇ ਸਾਰਾ ਸੱਚ ਸੱਚ ਦੱਸਿਆ ਬਾਈ ਨੇ ਨਾ, ਇਹ ਚੀਜ਼ਾਂ ਚੰਗੀਆਂ ਹੁੰਦੀਆਂ, ਪਰ ਉਹਨੂੰ ਰੁਕਣਾ ਚਾਹੀਦਾ ਸੀ ਹਨਾ।
ਉਹ ਉੱਥੇ ਰੁਕ ਗਿਆ ਸੀਗਾ ਭਾਜੀ।
ਅੱਛਾ।
ਉਹ ਆਇਆ, ਆ ਕੇ ਉਹਨੇ ਹਾਲ ਦੇਖਿਆ, ਉਸ ਤੋਂ ਬਾਅਦ ਉਹ ਭੱਜ ਗਿਆ। ਓਕੇ, ਉਸ ਤੋਂ ਬਾਅਦ ਚਲਾ ਗਿਆ, ਮੁੰਡੇ ਵੀ ਪਿੱਛੇ ਗਏ ਨੇ ਉਹਦੇ।
ਉੱਥੇ ਜਿੱਥੇ ਲਾਈਟਾਂ ਜਗਦੀਆਂ, ਕੈਮਰੇ ਦੇਖ ਲਿਓ।
ਹਾਂ।
ਸਾਰਾ ਨੰਬਰ ਉਹਦਾ ਆ ਜਾਣਾ।
ਓਕੇ।
ਇੱਧਰ ਜਾਊਗਾ ਇੱਧਰ।
ਨਹੀਂ, ਉਹ ਉਹ ਤਾਂ ਉਹਨਾਂ ਦੇ ਰਿਸ਼ਤੇਦਾਰ ਜਾਂ ਘਰ ਦੇ ਲੈ ਕੇ ਲੈਣ ਆਉਂਦੇ।
ਜਿਹੜਾ ਗੱਡੀ ਵਾਲਾ ਨਾ, ਉਹ ਤੁਸੀਂ ਦੇਖ ਸਕਦੇ।
ਹਾਂ। ਓਕੇ ਓਕੇ ਓਕੇ, ਠੀਕ ਹੈ। ਚਲੋ, ਪਰ ਕੀ ਕਰਨਾ, ਇਨਸਾਨੀਅਤ ਤੌਰ ਤੇ ਰੁਕਣਾ ਚਾਹੀਦਾ ਸੀ। ਇਹ ਵਾਹਿਗੁਰੂ ਐਦਾਂ ਕਿਸੇ ਨਾਲ ਨਾ ਕਰੇ ਜੀ, ਪਰ ਇਹ ਚੀਜ਼ਾਂ।
ਐਕਸੀਡੈਂਟ ਹੋ ਗਿਆ।
ਹਾਂਜੀ ਹਾਂਜੀ ਹਾਂਜੀ, ਬਚਾਇਆ ਜੀ, ਬਚਾ। ਤੇ ਬੰਦੇ ਨੂੰ ਰੁਕਣਾ ਚਾਹੀਦਾ ਸੀ ਉਹਨੂੰ। ਆਪਾਂ ਲਗੜੋਏ ਖੜੇ ਆ ਜੀ ਇਸ ਟਾਈਮ, ਜਿਹੜਾ ਨਵਾਂਸ਼ਹਿਰ ਨੂੰ ਰੋਡ ਨਿਕਲਦਾ ਆ, ਉੱਥੇ ਖੜੇ ਆ। ਉੱਥੇ ਜਿਹੜਾ ਐਕਸੀਡੈਂਟ ਹੋਇਆ, ਉਹ ਬਾਈ ਹੁਣਾਂ ਵੱਲੋਂ ਸਾਰਾ ਕੁਝ ਦੱਸਿਆ ਗਿਆ ਆ। ਤੇ ਤੁਸੀਂ ਫੇਰ ਵੀ ਮੇਰੀਆਂ ਭੈਣਾਂ, ਮੇਰੇ ਭਰਾ, ਹੌਲੀ ਜਾਇਆ ਕਰੋ, ਕਿਉਂਕਿ ਠੰਡਾਂ ਦੇ ਟਾਈਮ ਆ ਗਏ, ਹੁਣ ਗਾਹਾਂ ਜਿਹੜੀਆਂ ਧੁੰਦਾਂ ਵੀ ਪੈਣੀਆਂ ਸ਼ੁਰੂ ਹੋ ਜਾਣੀਆਂ ਆ। ਤੇ ਇਹ ਗੱਡੀ ਅਹ, ਸਕੂਟਰੀ ਆ ਜੀ।